ਲਓ ਵੀ ਮਿੱਤਰੋ, ਸ਼ਨੀਵਾਰ ਦਾ ਦਿਨ ਅੱਜ ਤੇ ਜ਼ਿਲ੍ਹਾ ਫਰੀਦਕੋਟ ਖਾਸ ਮੰਡੀ ਲੱਗਦੀ ਆ ਕੋਟਕਪੂਰਾ ਰੋਡ ਤੇ। ਤੇ ਪਹਿਲਾ ਸੌਦਾ ਤੁਹਾਨੂੰ ਦਿਖਾਉਣੇ ਆ ਬਾਈ ਨੇ ਆ ਪਾਠਾ ਬਾਈ ਜੀ, ਬੱਕਰਾ ਬੱਕਰਾ ਵੇਚਿਆ, ਕਿਹੜੇ ਵੀਰ ਨੇ ਵੇਚਿਆ ਬਾਈ ਜੀ?
ਬੱਕਰਾ ਬੱਕਰਾ
ਕੀ ਨਾਂ ਆਪਣਾ?
ਬਲਵੰਤ ਸਿੰਘ ਹੈ ਬਾਈ ਆਪਣਾ।
ਬਲਵੰਤ ਸਿੰਘ। ਤੇ ਪਿੰਡ ਕਿਹੜਾ ਆਪਣਾ?
ਪਿੰਡ ਧੂੜਕੋਟ ਆ ਵੀਰ ਜੀ।
ਧੂੜਕੋਟ। ਤੇ ਕਿੰਨੇ ਦਾ ਵੇਚਤਾ ਬੱਕਰਾ?
ਬਾਈ ਸਾਢੇ ਪੰਜ ਹਜ਼ਾਰ ਮੰਗਿਆ ਸੀ ਬਾਈ ਨੂੰ, ਆਪਾਂ ਪੰਤਾਲੀ ਸੌ ਦਾ ਬੱਕਰਾ ਦਿੱਤਾ।
ਬਹੁਤ ਵਧੀਆ ਜਾਇਜ਼ ਰੇਟ ਤੇ ਵਿਕ ਗਿਆ ਬਾਈ ਤੇਰਾ ਯਾਰ। ਇਹ ਆਪਣਾ ਕੀ ਨਾਮ ਬਾਈ?
ਬਲਦੇਵ ਬਾਈ।
ਕਿਹੜਾ ਪਿੰਡ ਆਪਣਾ?
ਘੁਗਿਆਣਾ ਬਾਈ।
ਘੁਗਿਆਣਾ, ਜਿਹੜਾ ਸਾਦ ਕੰਨੀ ਆ।
ਹਾਂਜੀ।
ਠੀਕ ਆ। ਤੇ ਮਨਜ਼ੂਰ ਆ ਇੰਨੇ ਦਾ?
ਹਾਂ ਹਾਂ ਮਨਜ਼ੂਰ।
ਜਾਇਜ਼ ਆ ਰੇਟ ਹਨਾ। ਲਓ ਵੀ ਬੱਕਰਾ ਤੁਹਾਨੂੰ ਦਿਖਾ ਦਿੰਨੇ ਆ। ਆਹ ਬੱਕਰਾ ਤੇ ਰੰਗ ਇਹਦਾ ਭਲਾ ਇਹ ਕਾਲਾ ਹੀ ਹੈ ਬਾਈ?
ਹਾਂ ਹਾਂ,
ਬਸ ਕਾਲੇ ਚੀਜ਼ ਤੇ ਲੈ ਜਾਣਾ ਇਹ ਤਾਂ ਡਾਈ ਕੀਤੀ ਮਹਿੰਦੀ ਲਈ ਵੀ ਇਹਦੇ।
ਕਾਲੇ ਜੀ ਚੱਲੂਗਾ। ਹਾਂ। ਤੇ ਬਾਈ ਜੀ ਪਹਿਲਾ ਸੌਦਾ ਆਹ ਬੋਣੀ ਹੋਈ ਆ ਮੰਡੀ ਦੀ ਫਰੀਦਕੋਟ। ਇਹ ਮੰਡੀ ਨਵੀਂ ਲੱਗਣ ਲੱਗੀ, ਅੱਜ ਤੀਜੀ ਮੰਡੀ ਆ। ਤੇ ਆ ਸੰਜੂ ਹਰੀ ਵੀ ਆ ਚੁੱਕੇ ਆ ਤੇ ਹੋਰ ਵੀ ਮੇਰੇ ਸੱਜਣ ਮਿੱਤਰ ਆ ਜਿਹੜੇ ਉਹ ਪਹੁੰਚ ਰਹੇ ਆ ਥੋੜੇ ਜਿਹੇ ਚਿਰ ਦੇ ਵਿੱਚ। ਤੇ ਸ਼ਾਮ ਨੂੰ ਤੁਸੀਂ ਮੰਡੀ ਦੇਖੋ ਕਿੰਨੀ ਭਰਦੀ ਆ। ਹੋਰ ਜੀ ਸਤਿ ਸ੍ਰੀ ਅਕਾਲ ਜੀ, ਕੀ ਹਾਲ ਆ? ਜੀ ਆਇਆਂ ਨੂੰ ਬਾਈ ਜੀ। ਤੇ ਸਾਰੇ ਮੇਰੇ ਵੀਰ ਆ ਜਿਹੜੇ ਉਹ ਪਹੁੰਚਣਗੇ। ਕੁਛ ਕੁ ਪਸ਼ੂ ਆ ਚੁੱਕੇ ਆ, ਉਹ ਤੁਹਾਨੂੰ ਮੈਂ ਦਿਖਾ ਦਿੰਦਾ। ਆ ਤਾਤੀ ਲੱਗੀ ਹੈ ਦੋਸਤੋ, ਤੇ ਤਾਤੀ ਦੇ ਉੱਤੇ ਪਸ਼ੂ ਬੱਧੇ ਆ। ਚੰਗੇ ਜਾਨਵਰ ਆਉਂਦੇ ਆ ਦੋਸਤੋ, ਤੁਸੀਂ ਵੀ ਜ਼ਰੂਰ ਆਉਣਾ। ਤੇ ਮੰਡੀ ਆ ਜਿਹੜੀ ਉਹ ਆਪਾਂ ਇਹ ਚਲਾ ਕੇ ਛੱਡਣੀ ਆ।
ਤੁਸੀਂ ਦੱਸੋ।
ਲਓ ਵੀ ਬਾਈ ਜੀ, ਪਿੰਡ ਕਿਹੜਾ ਆਪਣਾ?
ਮੇਰਾ ਪਿੰਡ ਤਾਂ ਘੁਗਿਆਣਾ ਬਾਈ।
ਘੁਗਿਆਣਾ। ਤੇ ਕਿੰਨੇ ਨਾਗ ਲੈ ਕੇ ਆਏ ਅੱਜ?
ਨਾਗ ਤਾਂ ਦੋ ਪਹਿਲਾਂ ਲਏ, ਪੰਜ ਆ ਹੁਣ ਆਏ। ਇਹ ਲੰਬ ਵਾਲੀ ਤੋਂ ਆ ਮੁੰਡੇ ਦੇ।
ਸੱਤ ਨਾਗ ਹੋ ਗਏ। ਠੀਕ ਆ। ਤੇ ਆਹ ਬੱਕਰਾ ਆਪਣਾ ਜੀ, ਤੇ ਕੀ ਮੰਗਿਆ ਬਾਈ ਇਹਦਾ?
ਹਾਂਜੀ। ਨੌ ਹਜ਼ਾਰ ਰੁਪਏ ਜੀ।
ਲਓ ਵੀ ਨੌ ਹਜ਼ਾਰ ਬਾਈ ਨੇ ਮੰਗਿਆ, ਤੇ ਲਾਉਣ ਵਾਲੇ ਬਾਈ ਕਿਹੜੇ? ਪੰਜ ਹਜ਼ਾਰ।
ਪੰਜ ਹਜ਼ਾਰ ਰੁਪਇਆ ਉਹ ਲਾਇਆ ਪੰਜ ਹਜ਼ਾਰ।
ਪੰਜ ਹਜ਼ਾਰ ਅਸੀਂ ਬਾਈ ਲਾਉਣ ਵਾਲੇ ਜੈ ਬਾਬੇ ਦੀ।
ਔਰੇ ਆ ਜਾ ਬਾਬਾ ਹੀ ਬੜਾ ਉਰੇ ਯਾਰ।
ਜੈ ਬਾਬੇ ਦੀ।
ਬਾਈ ਯਾਰ ਧੱਕਾ ਤੇਰਾ ਪੰਜ ਵਾਲਾ ਆਹ ਨੌ ਵਾਲੇ ਨੂੰ ਤਾਂ ਕਰ ਲਾਂਗੇ ਸੈੱਟ ਆਪਾਂ।
ਸਾਈ ਫੜਾ।
ਤਿੰਨ ਹਲੇ ਪੂਰੇ ਲੈ ਤੂੰ ਯਾਰ, ਸਾਈ ਕੀ ਲੈਣੀ ਹੈ? ਇੱਕ, ਦੋ, ਤਿੰਨ, ਚਾਰ, ਆ ਪੰਜ, ਚੱਕ ਫੜ।
ਪੂਰੇ ਪੂਰੇ।
ਕਸਰ ਆ ਥੋੜੀ ਜਿਹੀ ਯਾਰ, ਕੱਢੋ
ਪੂਰੀ ਆਏ ਤਾਂ।
ਕਸਰ ਕੱਢੋ ਯਾਰ, ਇਹ ਗੱਲ ਗਲਤ ਆ ਤੁਹਾਡੀ।
ਹੈਗੀ
ਹੈਗੀ ਆ ਨਾ ਬਾਈ, ਨਜਾਇਜ਼ ਨਹੀਂ ਅਸੀਂ ਆਂਦੇਗੇ, ਕੋਈ ਸਾਡਾ ਮਸੇਰ ਨਹੀਂ ਹੈ ਤੇ ਤੁਸੀਂ ਦੁਸ਼ਮਣ ਨਹੀਂ ਸਾਡੇ।
ਕਹਿ ਕੇ ਭੱਜ ਚੱਲੇ ਬਾਬੇ ਦੇ ਨਾਂ ਤੇ ਦੇਣਾ।
ਨਹੀਂ ਨਹੀਂ, ਉਹ ਨਹੀਂ ਠੀਕ ਹੈ ਜੀ।
ਬਸ
ਨਹੀਂ ਉਹ ਨਹੀਂ, ਇੰਨੀ ਜਲਦੀ ਠੀਕ ਨਹੀਂ ਹੋਣਾ।
ਆਏ ਤੇ ਨਾਲੇ ਕਹਿਣਾ ਸਾਈ
ਉਹ ਖੜਾ ਮਾਲਕ
ਹਾਂ ਅੰਕਲ ਦੱਸੂਗਾ ਕਿੰਨੇ ਦਾ ਇਹ।
ਨਾਲੇ ਉਹਨਾਂ ਦਾ ਸਾਈ ਪੰਜ ਸੌ ਦੀ ਸਿੱਧਾ ਪੰਜ ਹਜ਼ਾਰ ਹੀ ਫੜਕਾਤਾ।
ਉਹ ਕਿੰਨੇ ਦਾ? ਪੰਜ ਹਜ਼ਾਰ ਤਾਂ ਤੂੰ ਫੜਾਤਾ, ਪਰ ਪੰਜ ਹਜ਼ਾਰ ਵਾਲਾ ਉਹ ਖੜਾ ਕਹਿੰਦਾ ਨਹੀਂ ਦੇਣਾ।
ਹਾਂ, ਨਹੀਂ ਯਾਰ, ਪੰਜ ਹੋਰ ਆ ਜਾਣਗੇ ਫਿਰ।
ਚਲੋ ਕੋਈ ਨਹੀਂ, ਆ ਜਾਣਗੇ ਫਿਰ ਕੀ ਦੇਣਾ।
ਇੱਥੋਂ ਆਪਾਂ ਬਾਈ ਇੱਥੇ ਗਰਮ ਹੋ ਜਾਊਗਾ।
ਚਲੋ ਕੋਈ ਨਹੀਂ, ਕੋਈ ਨਹੀਂ, ਰਹਿਣ ਦੇ।
ਜੈ ਬਾਬੇ ਦੀ। ਬਸ ਇੰਨਾ ਹੀ ਹੈ ਬਾਬੇ ਦਾ।
ਆ ਲਾ ਫੜ ਓਏ, ਨਾ ਫੜ।
ਨਹੀਂ, ਰਹਿਣ ਦੇ, ਰਹਿਣ ਦੇ।
ਹਾਂ ਚੱਲ ਦੋ ਸੌ ਹੋਰ ਲੈਣੀ।
ਉਹ ਇਹ ਇਹਨਾਂ ਨੂੰ ਮੈਂ ਕਹਿ ਦਿੰਦਾ,
ਉਹ ਬਵੰਜਾ ਦਾ
ਉਹ ਦੇ ਦੇ ਜੈ ਜੰਡ ਵਾਲੇ ਦੀ, ਉਹ ਜੈ ਜੰਡ ਵਾਲੇ
ਉਹ ਦੋ ਸੌ ਵਾਲਾ ਹੁੰਦਾ ਮੈਂ ਕਹਿ ਦਿੰਦਾ।
ਚੱਲ
ਦੀ
ਆਪਾਂ ਵੀ ਮਾ- ਆਪਾਂ ਕਿਵੇਂ
ਕੱਢ ਪੰਜ ਸੌ।
ਚੱਲ ਦੇ ਦੇ।
ਲਿਆ ਪੰਜ ਸੌ ਲਿਆ ਬਈ।
ਹਾਂ, ਇੱਥੇ ਕਰ, ਇੱਥੇ ਇੱਥੇ ਹੋਊਗਾ।
ਹੋਊਗਾ ਸੌਦਾ ਤੁਹਾਡਾ। ਹਾਂ, ਇੱਥੇ ਟਿਕਾਣੇ ਆਊਗਾ।
ਪਰੇ ਫੜਾ।
ਫੜਾ ਦੇ ਬਾਈ ਸਾਢੇ ਪੰਜ ਦਾ।
ਆ ਲੈ ਬਈ, ਇੱਧਰ ਆ ਸ਼ਰਮ ਗਿਆ, ਇੱਧਰ ਆ।
ਚੱਕ ਹੁਣ ਪੂਰਾ। ਨਹੀਂ ਹੋਣਾ ਬਾਈ, ਨਹੀਂ
ਚੱਕ ਹੋ ਗਿਆ।
ਆ ਲੈ ਫੜ, ਆ ਲੈ ਯਾਰ ਫੜ।
ਆਈ ਨਾਲ ਗੱਲ ਕਰ ਲਾ ਹੁਣ। ਨਹੀਂ ਹੋਣਾ ਇੰਨੇ ਦਾ।
ਸਾਢੇ ਪੰਜ ਦਾ।
ਨਹੀਂ ਹੋਣਾ ਬਾਈ, ਨਹੀਂ ਹੋਣਾ, ਨਹੀਂ ਹੋਣਾ,
ਉਹ ਨਹੀਂ ਹੋਣਾ ਜੀ।
ਉਹ ਸਾਢੇ ਪੰਜ ਠੀਕ ਆ ਯਾਰ,
ਨਹੀਂ ਹੋਣਾ ਬਾਈ, ਨਹੀਂ ਹੋਣਾ।
ਤੂੰ ਮੇਰੀ ਗੱਲ ਸੁਣ,
ਉਹ ਹੋ ਜਾਊਗਾ ਯਾਰ।
ਉਹ ਨਹੀਂ ਹੁੰਦਾ ਉੱਚੇ ਭਾਅ ਦਾ।
ਮੈਂ ਲੈ ਕੇ ਜਾਂਦਾ ਨਾ ਇੱਥੋਂ ਮੰਡੀ ਤੋਂ
ਅੱਤਾ ਮੰਡੀ ਤਾਂ ਆਪਾਂ ਲਿਆ
ਅੰਕਲ ਨੂੰ
ਤੇ ਤੈਨੂੰ
ਹੀ ਆ।
ਚੰਗਾ
ਪਤਾ ਹੀ ਆ ਹਾਂ
ਹਾਂ,
ਬੱਕਰੇ ਦਾ ਤਾਂ ਕਰਕੇ।
ਤੇ ਇਹ ਤੂੰ ਜ਼ਿਆਦਾ ਰੇਟ ਤੇ ਆਪਾਂ ਖਰੀਦਦੇ ਡੇ।
ਬਾਈ ਤੇਰੇ ਤੋਂ
ਬਾਈ ਇੱਕ ਫੈਸਲਾ ਕਰਦੇ ਆ ਮੈਂ, ਜੇ ਸਾਰੇ ਜਣੇ ਮੰਨ ਜਾਓਗੇ ਤਾਂ,
ਉਹਰੇ ਫੜਾ ਯਾਰ, ਓਏ
ਹੈ ਓਏ ਅੰਕਲ, ਮੇਰੀ ਗੱਲ
ਹਨਾ? ਹਾਂ ਹਾਂਜੀ ਹਾਂਜੀ।
ਯਾਰ
ਮੈਂ ਤੁਹਾਨੂੰ ਦੱਸਦਾ।
ਓ ਬਾਈ ਇੱਕ ਕੰਮ ਕਰੋ ਯਾਰ, ਜਾਇਜ਼ ਜਾਇਜ਼
ਬਿਲਕੁਲ ਸਹੀ ਆ।
ਲਿਆ
ਓ ਰਿਖੀ ਦਾ ਕਰ ਦਿਓ, ਰਿਖੀ ਦਾ।
ਫੜਾ ਦੋ ਸੌ ਹੋਰ ਫੜ ਯਾਰ, ਦੋ ਸੌ।
ਚੱਲ ਦੇ ਦੇ ਯਾਰ ਬਾਬੇ ਦੀ ਜੈ
ਦੇ ਨਵੇੜ।
ਸਾਢੇ ਪੰਜ ਹਜ਼ਾਰ, ਸਾਢੇ ਪੰਜ ਹਜ਼ਾਰ ਲਿਆ ਫੜਾ ਯਾਰ।
ਬੱਲੇ।
ਉਹ ਨਹੀਂ ਯਾਰ,
ਹਾਂ,
ਵਾਹ ਜੀ ਵਾਹ, ਆਹ ਕੀਤੀ ਲੱਖ ਰੁਪਏ ਦੀ ਗੱਲ ਆ।
ਪੰਜ ਹਜ਼ਾਰ
ਨਹੀਂ ਕਰਾ ਦੇ, ਕਰਾ ਦੇ, ਹੋ ਜਾਊਗਾ।
ਪੰਜ ਜਵਾਬ ਕਰਾਈ ਦੀ ਜਵਾਬ
ਸਹੀ ਓਕੇ ਆ।
ਕੱਢੋ ਪੰਜ ਸੌ ਦਾ ਨੋਟ, ਹੁੰਦਾ ਹੁਣ ਬੱਕਰਾ।
ਨਵੇੜ ਕੰਮ।
ਆਓ ਚੱਕ, ਸੰਜੂ ਨੇ ਕਰਤਾ ਫੈਸਲਾ।
ਹੁਣ ਬੋਲੀ ਨਾ, ਹੁਣ ਬੋਲੀ ਨਾ।
ਹਾਂ ਜਮਾਂ ਸਹੀ ਆ ਬਾਈ, ਇੰਨੇ ਦਾ ਹੀ ਆ।
ਲੈ ਹੁਣ ਕੋਈ ਵੀ ਇਹਦੇ ਕੋਲੇ
ਚੱਕ
ਆ ਲੈ ਫੜ, ਕਿੱਧਰ
ਲਓ ਵੀ ਹੋ ਗਿਆ ਫੈਸਲਾ ਛੇ ਹਜ਼ਾਰ ਦਾ,
ਹੁਣ ਜਮਾ ਸਹੀ ਆ।
ਸੌ ਘੱਟ ਛੇ ਹਜ਼ਾਰ ਦਾ ਹੋ ਗਿਆ ਫੈਸਲਾ।
ਖਾ ਜਾ, ਖਾ ਜਾ, ਉਹਨੂੰ ਗਿਣ ਲੈਣ ਦੇ ਪੈਸੇ। ਚਾ
ਚੱਕ, ਉਹ ਲਿਖਾਈ ਇਹ ਕਰ ਦੇਣਗੇ।
ਆਈ ਕਰਾ ਲੈਣਗੇ ਉਹ ਤੇ ਉਹ ਉਹ ਲਿਖਾਈ ਆਪੇ ਉਹਨਾਂ ਦੀ।
ਨਹੀਂ ਕਰਦੀ
ਨਹੀਂ ਹੋਣਾ, ਉਹ ਦੇ
ਅੰਕਲ ਮਾੜੀ ਬਾਂਹ ਪਿੱਛੇ ਕਰੀ।
ਲਿਖਾਈ ਉਹਨਾਂ ਦੀ ਛੇ ਹਜ਼ਾਰ ਦੀ ਪੈ ਗਿਆ।
ਇਹ ਕਿਹੜਾ ਇਹਦਾ?
ਉਹ ਨਹੀਂ, ਨਹੀਂ ਹੋਣਾ ਬਾਈ ਯਾਰ, ਸੱਤ ਹਜ਼ਾਰ ਦਾ ਹੋਊਗਾ, ਉਦੋਂ ਘੱਟ ਨਹੀਂ ਹੋਣਾ।
ਓਏ ਆ ਚੱਕ, ਮੇਰੀ ਗੱਲ ਸੁਣ।
ਉਹ ਬਾਈ ਉੱਚੇ ਭਾਅ ਦਾ ਲਿਆ ਵਾ ਯਾਰ।
ਕਾਲਿਆ ਕਰ ਯਾਰ ਸੈੱਟ ਕੰਮ
ਲਿਆ ਹੋਊਗਾ ਤੇਰਾ, ਪਰ ਵਜ਼ਨ ਤਾਂ ਉਹਨਾਂ ਵਜ਼ਨ ਵਜ਼ਨ ਤੇ ਵਜ਼ਨ
ਹਾਂ, ਵਜਨ ਕੋਈ ਨਾ ਆਪਾਂ ਨੂੰ।
ਐ ਨੂੰ ਮੂੰਹ ਕਰ।
ਵੀ ਜਾਣਾ ਯਾਰ।
ਆ ਨੌ
ਸਹੀ ਆ ਮੇਰੀ ਅੱਖ।
ਨਹੀਂ
ਉਹ ਦੇ ਦੇ ਯਾਰ।
ਉਹ ਨਹੀਂ, ਉਹ ਇਹ ਨਹੀਂ ਖੜਦੇ।
ਚਲੋ ਬਈ ਹੋ ਗਿਆ।
ਲਿਖਾਈ ਇਹਨਾਂ ਤੋਂ ਕਰਾ ਦੇ।
ਕਿੰਨੇ ਦਾ ਕਰਤਾ ਅੰਕਲ?
ਹੋ ਗਿਆ ਸੌ ਘੱਟ ਛੇ ਹਜ਼ਾਰ।
ਸੌ ਘੱਟ ਛੇ ਹਜ਼ਾਰ ਦਾ। ਲਿਖਾਈ ਉਹਨਾਂ ਨੇ ਕਰਾਉਣੀ ਲੈਣ ਵਾਲਿਆਂ ਨੇ।
ਉਹ ਬਾਗੋ ਬਾਗ ਆ। ਨਹੀਂ ਨਹੀਂ ਬਾਈ ਯਾਰ, ਪੈਂਹਠ ਤੋਂ
ਅੱਛਾ ਨਹੀਂ ਯਾਰ ਹੋ ਗਿਆ ਸੌਦਾ, ਉਹ ਤਾਂ ਡੱਲ ਕਰੀ ਬੈਠੇ ਆ। ਨਿਬੜ ਗਿਆ ਕੰਮ, ਹੁਣ ਤਾਂ ਖੁਸ਼ ਆ?
ਰਾਣਾ ਕਿਵੇਂ ਕਰਨਾ?
ਬੋਲ ਪਾ ਯਾਰ ਹੁਣ ਬਾਈ।
ਯਾਰ ਠੀਕ ਆ ਇੰਨੇ ਦਾ।
ਚਾ ਠੀਕ ਹੈ।
ਠੀਕ ਆ, ਲੈ ਵੀ ਬਾਈ ਵੀ ਮੰਨ ਗਿਆ ਤੇ ਸੌਦਾ ਹੋ ਗਿਆ। ਕਿੰਨੇ ਦਾ ਹੋਇਆ ਬਾਈ?
ਛੇ ਹਜ਼ਾਰ ਦਾ ਹੋਇਆ, ਲਿਖਾਈ ਉਹਨਾਂ ਦੀ ਆ।
ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ ਤੇਰਾ ਸੌਦਾ ਕਰਨ ਦੇ ਲਈ। ਤੇ ਬਸ ਹੁਣ ਲਿਖਾਈ ਕਰਾਉਂਦੇ ਆ। ਲਓ ਵੀ ਆਹ ਪੱਠ ਤੁਹਾਨੂੰ ਦਿਖਾਉਣੇ ਆ ਬਾਈ।
ਕੱਟ ਦੇ ਭਰਾਵਾ, ਸਾਡੀ ਗੱਲ ਸੁਣ।
ਸੰਜੂ ਆਪਣੀ ਆ ਇਹ? ਕਿਆ ਮੰਗ ਰਹੇ ਇਸਕਾ?
ਕੀ ਬਾਤ।
ਸਾਢੇ ਸੱਤ ਹਜ਼ਾਰ ਮੰਗਾ।
ਚਲੋ ਸਲਾਹ ਕਰ ਰਹੇ ਆ ਜੇ।
ਖੀਰੀ ਹੈ, ਖੀਰੀ ਬਹੁਤ ਬੜੀ।
ਹਾਂ, ਖੀਰੀ ਪੱਠ ਦੋ ਦਾ ਰੋਂਦੀ ਹੈ।
ਅੱਛਾ ਜੀ,
ਸਾਢੇ ਸੱਤ ਹਜ਼ਾਰ ਰੁਪਇਆ ਸੰਜੂ ਨੇ ਮੰਗ ਲਿਆ। ਉਹ ਕਰਦੇ ਆ ਸਲਾਹ, ਖਰੀਦਣ ਵਾਲੇ ਆਉਂਦੇ ਆ ਤਾਂ ਫਿਰ ਤੁਹਾਨੂੰ ਦਿਖਾਉਣੇ ਆ ਤੁਹਾਨੂੰ। ਤੇ ਉਹਨਾਂ ਤੇ ਰੋਕ ਦਿੰਦੇ ਅਸੀਂ।
ਹੂੰ
ਉਹ ਕੁਛ ਨਹੀਂ ਹੁੰਦਾ, ਮੈਂ ਤਾਂ ਕਿਤੇ ਵੱਧ ਘੱਟ ਕੀਤੀ ਨਹੀਂ, ਉਹ ਵੀ ਨੱਪ ਨਾਲ।
ਉਹ ਦੀਂਦਾ ਨਹੀਂ ਕਦਾ ਆਪਦੀ ਨਿਗਾਹ ਘਟ ਗਈ। ਲਓ ਵੀ ਆਹ ਬੱਕਰੇ ਦਾ ਸੌਦਾ ਹੋ ਗਿਆ।
ਹਾਂਜੀ।
ਤੇ ਕਿਹਦੇ ਕੋਲੇ ਸੀਗਾ ਜੀ ਇਹ?
ਸੁਲਤਾਨ ਸਿੰਘ ਕੋਲੇ।
ਇਹ ਮੰਡੀ ਉਹਨਾਂ ਕੋਲੇ ਸੀ, ਆਪਣੇ ਕੋਲੇ ਸੀ।
ਸੁਲਤਾਨ ਕੋਲੇ।
ਇਹਨਾਂ ਨੂੰ ਦੇ ਦਿੱਤਾ ਜਾਇ ਰੇਟ ਦੇ।
ਸੁਲਤਾਨ ਨੇ ਲਿਆ।
ਠੀਕ ਹੈ ਜੀ। ਤੇ ਕਿੰਨੇ ਦਾ ਵਿਕ ਗਿਆ ਜੀ ਇਹ?
ਇਹ ਛਿਆਲੀ
ਛਿਆਲੀ ਸੌ ਰੁਪਏ ਦਾ ਸੌਦਾ ਹੋਇਆ।
ਛਿਆਲੀ ਸੌ ਦਾ। ਵਾਹ ਜੀ ਵਾਹ, ਬਹੁਤ ਵਧੀਆ ਸੌਦਾ ਹੋਇਆ, ਜਾਇਜ਼ ਰੇਟ ਬਿਲਕੁਲ। ਫਰੀਦਕੋਟ ਦੇ ਆ ਬਾਈ, ਇਹ ਕਪਤਾਨ ਦਾ ਵੱਡਾ ਭਰਾ ਮੈਨੂੰ ਲੱਗਦਾ ਹਨਾ।
ਹਾਂਜੀ। ਹਾਂ ਅਜੇ ਨਹੀਂ, ਅਜੇ ਚਾਰ ਵਜੇ ਆਏਂਗੇ।
ਤੇ ਇਸੇ ਤਰ੍ਹਾਂ ਦੋਸਤੋ ਤੁਹਾਨੂੰ ਸੌਦੇ ਵਿਖਾਉਂਦੇ ਰਵਾਂਗੇ ਤੇ ਜੁੜੇ ਰਹੋ ਆਪਣੇ ਚੈਨਲ ਦੇ।
ਦੇਖੋ।
ਜੇ ਇਨਕੋ ਹੀ ਬਣਾ
ਛਿਆਲੀ ਸੌ ਰੁਪਏ ਦਾ ਲੱਗੇ ਮੁੱਲ ਹੀ ਦੇਤਾ ਬਾਈ ਦਾ। ਲਓ ਵੀ ਦੋ ਬੱਕਰੀਆਂ ਆਹ
ਦੋਵਾਂ ਦੇ ਲੈਣ ਦੋਨਾਂ ਜੋੜੇ
ਲੈਣ ਦੇਣ ਵਾਲੀ ਗੱਲ ਕਰੀ।
ਜੋੜੇ ਦਾ ਹੀ ਸੌਦਾ ਕਰਦੇ ਆ ਬਾਈ।
ਜੋੜੇ ਦਾ, ਜੋੜੇ ਦਾ।
ਮੋਲ ਨਹੀਂ ਕਰਨੇ।
ਲਓ ਵੀ ਕਪਤਾਨ ਲਿਆਇਆ ਇਧਰ ਨੂੰ।
ਮੋਲ ਭਾ ਨਹੀਂ ਕਰਨਾ।
ਇੱਕ ਤਾਂ ਉਹ ਬਰਬਰੀ ਕ੍ਰਾਸ ਆ।
ਮੋਲ ਭਾ ਨਹੀਂ ਕਰਨਾ ਕਹਿੰਦਾ।
ਤੇ
ਹਾਂ, ਜਿੰਨਾ ਵਜਨ ਪਏ ਉਹਨੇ, ਜਿੰਨਾ ਵਜਨ ਆਈ ਉਹਨੇ ਲੈ ਲੈਣੀਆਂ ਇਹ। ਜਿੰਨੇ ਦਾ ਵਜਨ
ਸਾਢੇ ਤੇਰਾਂ ਦੇ ਦੇਣੇ ਦੋਵੇਂ।
ਚਿੱਟੇ ਆ ਤੇ ਇੱਕ ਲਾਲ ਚਿੱਟੀ।
ਸਾਢੇ ਤੇਰਾਂ ਦੋਵੇਂ।
ਕਪਤਾਨ ਕਿਵੇਂ ਹੈ?
ਠੀਕ ਹੈ।
ਠੀਕ ਹੈ।
ਗਲਤ ਪੈਸੇ ਮੰਗੇ ਹੋਏ ਤਾਂ ਦੱਸ ਦੋ, ਵਜਨ ਕੇ ਪੈਸੇ ਲੈ ਰਹੇ ਮੈਂ।
ਸਾਢੇ ਤੇਰਾਂ ਮੰਗਿਆ ਕਪਤਾਨ।
ਸਾਢੇ ਤੇਰਾਂ ਜੋੜੀ ਦਾ।
ਕੀ ਬਾਤ।
ਯਾਰ ਸੱਟ ਮੰਗਿਆ, ਰੇਟ ਨਹੀਂ ਗਲਤ ਮੰਗਿਆ।
ਕੌਣ ਦੇ ਲੈ ਕੇ ਆਏ?
ਗਲਤ ਮੰਗਿਆ।
ਰੇਟ ਨਹੀਂ ਗਲਤ ਮੰਗਿਆ।
ਮੰਡੀ 'ਚ ਕਾਹਦੇ ਹੱਥ ਆਉਂਦੇ ਜੇ ਤੂੰ ਰੇਟ ਵੀ ਸਹੀ ਮੰਗਿਆ ਤਾਂ?
ਗਲਤ ਮੰਗੇ।
ਉਹ ਤਾਂ ਸਾਨੂੰ ਪਤਾ ਕਿੰਨੇ ਤੂੰ ਸਹੀ ਮੰਗੇ, ਕਿੰਨੇ ਗਲਤ ਮੰਗੇ।
ਰਹਿਣ ਦੋ, ਨਹੀਂ ਸਹੀ ਹੈ।
ਪੈਸੇ ਦਾ ਤਾਂ ਮੰਗਣੇ ਤਾਂ ਉਹਦਾ ਫਰਜ਼ ਹੈ ਵੀ ਮੰਗਣੇ ਆ, ਲਾਉਣੇ ਆਪਣਾ ਫਰਜ਼ ਹੈ ਕਿ ਨਹੀਂ? ਪਰ ਮੁੱਲ ਉਹਨੇ ਕੋਈ ਏਡਾ ਜ਼ਿਆਦਾ ਉੱਚਾ ਨਹੀਂ ਮੰਗਿਆ।
ਹਾਂ,
ਕਰੜੇ ਵਾਲਾ ਨਹੀਂ ਕੀਤਾ ਹੈਗਾ।
ਅੰਕਲ
ਕਿੰਨੇ ਲੱਗ
ਸਾਢੇ ਤੇਰਾਂ।
ਸਾਢੇ ਤੇਰਾਂ ਪੂਰਾ, ਸਾਢੇ ਗਿਆਰਾਂ ਹਜ਼ਾਰ।
ਨਹੀਂ ਉਹ ਨਹੀਂ ਵੇਚਦੀ।
ਜਾਂ ਫੜਾ। ਫਿਰ ਉਹੀ ਗੱਲ।
ਉਹ ਨਹੀਂ ਵੇਚਦੀ।
ਕਿਉਂ ਆ ਖੜ।
ਕਿੰਨੇ ਨਗ ਲੈ? ਕਿੰਨੇ ਨਗ ਲੈ?
ਗਿੱਤੀ ਨਹੀਂ, ਉਹ ਦੇਖ ਲੈਣਾ ਮੇਰੇ।
ਠੀਕ ਆ।
ਕੋਈ ਨਹੀਂ ਜਿੰਨੇ ਹੈਗੇ ਆ।
ਜਾਂਦੇ।
ਨਹੀਂ ਨਹੀਂ।
ਦਸ ਨਗ ਹੋਣਗੇ, ਦਸ ਨਗ ਹੋਣਗੇ।
ਹਾਂ, ਹੋਣਗੇ ਇੰਨੇ ਤਾਂ। ਨਹੀਂ ਯਾਰ, ਨਹੀਂ ਲੈਣੇ।
ਉਹ ਪੈਸੇ ਦਾ ਫੜਾ ਫੜ ਤਾਂ ਹੀ ਪੈਸੇ ਫੜਾ ਅੰਕਲ, ਸਾਈ ਫੜਾ।
ਸਾਈ ਕੱਢ ਸਾਈ।
ਉਹ ਕਰਾ ਦਾਂਗੇ ਫਿਰ। ਉਹ ਫਿਰ ਤੂੰ ਰੁਕਦਾ ਜਾ ਫਿਰ, ਉਹ ਖੜ ਜਾ ਫਿਰ, ਸਾਹ ਦਾ ਲੈ। ਕਿੰਨੇ ਕੁ ਅੰਕਲ ਤੂੰ?
ਸਾਢੇ ਗਿਆਰਾਂ ਹਜ਼ਾਰ।
ਕਿੰਨੇ ਕਿਹਾ?
ਸਾਢੇ ਗਿਆਰਾਂ ਹਜ਼ਾਰ।
ਛੱਡ ਕੇ ਪੈਸੇ, ਇੱਕ ਕਿਲੋ ਮੀਟ ਪੈਸੇ ਛੱਡ ਕੇ ਦੱਸ।
ਉਹ ਨਹੀਂ ਛੱਡੇ ਤੂੰ ਇਹ ਇੱਧਰ ਵੇਖ, ਆ ਵੇਖ, ਉਹ ਨਹੀਂ ਵੇਖ, ਆ ਵੇਖ, ਆ ਵੀ ਵੇਖ।
ਮੇਰੀ ਗੱਲ ਸੁਣ।
ਕਿੰਨੀ ਹੈ?
ਉਹ ਤਾਂ ਹੈ ਆ
ਮੇਰੀ ਤਾਂ ਸੁਣ ਲੈ ਫਿਰ।
ਚੌਦਾਂ ਕਿਲੋ ਤੁਹਾਡਾ ਚੌਦਾਂ ਕਿਲੋ ਹੈ ਨਹੀਂ।
ਕਿੰਨੀ ਆ? ਨਹੀਂ, ਕਿਲੋ ਹੋ ਜੂਗੀ।
ਉਹ ਤਾਂ ਗੱਲ ਤਾਂ ਸੁਣ ਲੈ ਫਿਰ। ਮੇਰੀ ਗੱਲ ਸੁਣ।
ਹਾਂ, ਮਾਰੀ ਜਾਂਦਾ।
ਨਾ ਤੇਰੀ ਰੱਖ ਦੇ ਨਾ ਅੰਕਲ ਦੀ ਰੱਖ ਦੇ, ਉਹਦੇ ਹੱਥ ਕਰ।
ਹਾਂ।
ਪੂਰੇ ਬਾਰਾਂ ਦੇ।
ਨਹੀਂ ਆਉਂਦੇ।
ਹੋ ਗਿਆ ਬਸ।
ਉਹ
ਉਹ ਫਿਰ ਉਹ ਗੱਲ ਉਹ ਹੋ ਗਏ।
ਨਾ ਭਾਈ, ਕਿੱਥੇ ਫਿਰਦੇ ਤੁਸੀਂ? ਬੰਮ- ਇਹ ਮੇਰੇ ਤੇ ਨਾਰਾਜ਼ ਤਾਂ ਇਹ ਪੈਸੇ ਬਤਾਏ।
ਮੈਂ ਭਰਾ ਨਾਰਾਜ਼ ਨਹੀਂ ਕਰਦਾ।
ਨਹੀਂ ਨਹੀਂ, ਪੁੱਛਦਾ ਹੀ ਨਹੀਂ।
ਐ ਕਰ।
ਨਹੀਂ।
ਹੈਲੋ।
ਆਪਾਂ ਕੋਈ ਨਾਰਾਜ਼ ਨਹੀਂ ਕਰਦੇ।
ਇੰਨੇ ਪੈਣੇ ਹੋ।
ਕਪਤਾਨ।
ਨਹੀਂ ਯਾਰ, ਇਹੋ ਜਿਹੇ ਪੈਸੇ ਨਹੀਂ।
ਮੂੰਹ ਮੰਗੀ ਤਾਂ ਮੌਤ ਵੀ ਨਹੀਂ ਮਿਲਦੀ।
ਚੱਲ ਮੇਰੀ ਗੱਲ, ਅੰਕਲ ਨੂੰ ਵੀ ਅੰਕਲ ਨੂੰ ਵੀ ਪੂਰੇ
ਮੰਡੀ ਖੜੇ ਆ, ਇਹੋ ਜਿਹੇ ਨਾ ਖਰੀਦ ਕੇ ਦਿਖਾ ਦੇ।
ਤੇਰਾਂ ਹਜ਼ਾਰ ਹੀ ਲੈ ਜਾ ਯਾਰ।
ਨਹੀਂ ਯਾਰ, ਸਾਢੇ ਬਾਰਾਂ।
ਫੜੋ ਯਾਰ, ਫੜ ਮੈਨੂੰ ਇੰਨਾ ਜਾ। ਫੜੋ। ਮੇਰੀ ਸੁਣ।
ਸਾਢੇ ਤੇਰਾਂ ਕਹਿ ਮੈਂ, ਸਾਢੇ ਤੇਰਾਂ।
ਤੂੰ ਸਾਢੇ ਬਾਰਾਂ ਆਖਿਆ।
ਸਾਢੇ ਤੇਰਾਂ ਨਹੀਂ।
ਆ ਵੀਡੀਓ 'ਚ ਭਰਿਆ ਗਿਆ।
ਨਹੀਂ, ਸਾਢੇ ਬਾਰਾਂ ਨਹੀਂ, ਸਾਢੇ ਤੇਰਾਂ।
ਵੀਡੀਓ 'ਚ ਭਰਿਆ ਗਿਆ।
ਇਹ ਉਹ ਬੰਦਿਆਂ ਚੋਂ ਨਹੀਂਗਾ ਜਿਹੜੇ ਬੰਦੇ ਆ ਆ ਬੰਦਾ, ਉਹ ਬੰਦਾ ਨਹੀਂਗਾ। ਇਹਨੇ ਮੁੱਕਰਨਾ ਨਹੀਂ, ਜਿਹੜੀ ਇਹਨੇ ਜ਼ਬਾਨ ਕਰ ਲਈ, ਤੂੰ ਨਾ ਭੱਜ ਪੈ।
ਸਾਢੇ ਤੇਰਾਂ।
ਇੱਕ ਮਿੰਟ
ਖੜ ਜਾ।
ਕਿੱਥੇ ਜਾਂਦਾ?
ਬਹੁਤ ਦੇਰ ਤੇਰਾਂ ਦਿਓ। ਨਹੀਂ, ਤੇਰਾ ਨਹੀਂ।
ਨਹੀਂ ਨਹੀਂ ਨਹੀਂ।
ਨਹੀਂ, ਤੇਰਾ ਸਾਢੇ ਬਾਰਾਂ ਦੇ ਹੋ ਗਏ, ਚੱਲ।
ਨਹੀਂ।
ਕਪਤਾਨ ਹੋ ਗਏ ਹੁਣ।
ਕਪਤਾਨ ਮੰਨ ਜਾ ਹੁਣ ਯਾਰ।
ਫਰਕ ਬਾਲਾ ਹੈਗਾ।
ਹੋ ਗਏ ਯਾਰ, ਹੋ ਗਏ, ਹੋ ਗਏ।
ਪੈਸੇ ਕੱਢੋ ਯਾਰ ਬਾਈ।
ਲਾ ਕੇ
ਮਾੜਾ ਸਾਈਡ ਤੇ ਹੋਇਆ ਜੀ। ਉਹ ਸੰਜੇ।
ਸਾਢੇ ਤੇਰਾਂ।
ਲਾਲ।
ਓਏ ਸੰਜੂ, ਇੱਧਰ ਨੂੰ ਕਰ ਲੋ ਮੂੰਹ।
ਸੰਜੂ।
ਉਹ ਕੋਈ ਨਹੀਂ, ਠੀਕ ਹੈ ਯਾਰ।
ਸੰਜੂ, ਐ ਨੂੰ ਮੂੰਹ ਕਰ ਖਾ ਯਾਰ।
ਹਾਂ, ਐਵੇਂ ਮਾਰੀ ਜਾਂਦਾ।
ਉਹ ਕੁਛ ਨਹੀਂ ਹੁੰਦਾ ਹੈਗਾ, ਟੈਨਸ਼ਨ ਨਹੀਂ ਲੈਣੀ।
ਲੈ ਵੀ ਦੋਵਾਂ ਨਗਾਂ ਦਾ ਸੌਦਾ ਹੋ ਗਿਆ।
ਨੂੰ ਲਈ ਮੈਂ, ਤੂੰ ਕਿੱਧਰ ਦੱਬਿਆ ਉਹਨਾਂ ਵਿੱਚ?
ਪਟਾ ਲਾਉਣ ਨੂੰ ਪੈਂਦਾ ਓਏ।
ਵੱਟ ਕੇ ਸਾਡੇ ਬਾਰਾਂ ਨਹੀਂ ਹਜੇ ਪਟੇ ਲਾਉਂਦਾ ਲੈ।
ਪਰੇ ਉਹ ਪੜੇ ਤੋਂ।
ਪਟਿਆਂ ਨਹੀਂ ਨਾ ਚੱਕੋ, ਬਰੀਕੀ ਨਾ ਬਰੀਕ ਨਾ।
ਕਪਤਾਨ, ਕਿੰਨੇ ਮੰਗੇ ਸੀ ਪੈਸੇ?
ਪੜੇ ਕਰਕੇ ਅਸੀਂ ਪੈਸੇ ਦਿੱਤੇ ਆ।
ਓ ਕਪਤਾਨ, ਕਿੰਨੇ ਮੰਗੇ ਸੀ?
ਸਾਢੇ ਤੇਰਾਂ।
ਸਾਢੇ ਤੇਰਾਂ ਮੰਗਿਆ ਸੀ ਤੇ ਸਾਢੇ ਬਾਰਾਂ ਦਾ ਸੌਦਾ ਹੋ ਗਿਆ।
ਸਾਢੇ ਤੇਰਾਂ ਲਊਂਗਾ। ਸਾਢੇ ਤੇਰਾਂ।
ਕੋਈ ਨਹੀਂ, ਕੋਈ ਨਹੀਂ, ਨਹੀਂ ਨਹੀਂ, ਇਹਨੇ ਜਾਇਜ਼ ਹੀ ਮੰਗੇ, ਇੰਨਾ ਕੁ ਤਾਂ ਘਟਦਾ ਬੰਦਾ, ਠੀਕ ਰੇਟ ਮੰਗੇ।
ਤੁਸੀਂ ਨਾ ਐਉਂ ਕਰਿਆ ਕਰੋ, ਜੇ ਇਹੋ ਜਿਹੇ ਬੰਦਿਆਂ ਨੂੰ ਮਨਾਉਣਾ ਨਾ ਤੇ ਫਿਰ ਇੱਥੇ ਦੋ ਕੁ ਮੁਲਾਜ਼ਮ ਵੀ ਹੋਰ ਵਰਦੀ 'ਚ ਲਿਆਇਆ ਕਰੋ ਇਹਨਾਂ ਨੂੰ।
ਉਹ ਹੈਗਾ ਉੱਤੇ।
ਉਹ ਓਟੇ ਦੇ ਉੱਤੋਂ ਦੀ ਲੰਘ ਗਿਆ ਹੋਊਗਾ ਵਜਨ ਥੋੜਾ।
ਉਹ ਲਿਖਾਈ
ਨਹੀਂ, ਲਿਖਾਈ ਨਹੀਂ। ਦੇਖੋ, ਮੇਰੀ ਬਾਤ ਸੁਣੋ, ਸਾਢੇ ਤੇਰਾਂ ਮੈਂ ਕਿਹਾ ਸੀ, ਤੁਸੀਂ ਕਹਿੰਦੇ ਨਹੀਂ ਸਾਢੇ ਬਾਰਾਂ ਲਿਖਾਈ ਬਈ ਕਰਾਓ ਤੁਸੀਂ।
ਅਸੀਂ ਕਰਾ ਅਸੀਂ ਕਰਾ ਰਹੇ।
ਹਾਂ, ਬਸ।
ਹੋ ਗਿਆ ਫਿਰ।
ਹੋਰ ਦੱਸ, ਖੁਸ਼ ਆ ਹੁਣ ਤਾਂ?
ਐਵੇਂ
ਖੁਸ਼ ਆ?
ਨਹੀਂ ਨਹੀਂ।
ਚੱਕ ਬਈ, ਵਾਹ ਜੀ ਵਾਹ।
ਖੁਸ਼ ਆ?
ਉਹ ਹੱਸ ਕੇ ਵਿਖਾ ਦੇ ਮਾੜਾ ਜਿਹਾ ਹੁਣ।
ਠੀਕ ਹੈ, ਠੀਕ ਹੈ, ਖੁਸ਼।
ਅਜੇ ਰਾਤ ਵਾਲੀ ਤੇਰੇ ਅੱਖਾਂ 'ਚ ਫਿਰਦੀ ਆ।
ਇਹਨਾਂ ਨੇ ਦੁਕਾਨ ਤੇ ਜਾਣਾ।
ਰਾਤ ਵਾਲੀ ਅੱਖਾਂ 'ਚ ਫਿਰਦੀ ਆ ਤੇਰੇ।
ਮੈਂ ਪਹਿਲੇ ਛੋਟ ਪਾਉਣੀ ਕੀਤੀ ਕਿ ਨਹੀਂ ਕੀਤੀ?
ਹਾਂ, ਕੀਤੀ ਕੀਤੀ ਬਈ। ਬਹੁਤ ਵਧੀਆ, ਬਹੁਤ ਬਹੁਤ ਧੰਨਵਾਦ ਕਪਤਾਨ ਤੇਰਾ ਬਾਈ।
ਸਾਡੇ ਕੋਲ ਸੀ ਨਾ।
ਪਟਾ ਦੇ ਦੇ, ਨਹੀਂ ਤਾਂ ਲਿਖਾਈ ਪਾ ਦਿਆਂਗੇ।
ਪਰ
ਐਸਾ ਨੇ ਪਟੇ ਨਾਲ ਸੌਦਾ ਕੀਤਾ।
ਹਾਂ, ਸਹੀ ਆ, ਸਹੀ ਆ।
ਇਹ ਗੱਲਾਂ ਨਹੀਂ ਹੁੰਦੀਆਂ, ਸਹੀ ਗੱਲ ਆ, ਜਿਹੜੀ ਚੀਜ਼ ਗੱਲ ਚ ਆ
ਜਿਹੜੀ ਗੱਲ ਐ ਨਾ ਕਰੋ।
ਉਹ ਲਾਉਣੀ ਨਹੀਂ ਚਾਹੀਦੀ।
ਇਹ ਥੋੜਾ ਹੁੰਦੀਆਂ।
ਇਸੇ ਤਰ੍ਹਾਂ ਦੋਸਤੋ ਤੁਹਾਨੂੰ ਅਗਲੀ ਵੀਡੀਓ ਦਿਖਾਉਣੀ ਹੈ, ਜੁੜੇ ਰਹੋ ਆਪਣੇ ਚੈਨਲ ਦੇ ਨਾਲ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਆ ਕਰੋ ਮੇਰੇ ਵੀਰ।
ਆ ਤਾਂ ਇੱਥੇ ਲਿਆ। ਸੰਜੂ ਓਏ।